ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetankashyap। ਤਾਂ ਇੱਕ ਜ਼ਰੂਰੀ ਅਪਡੇਟ ਹੈ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ, ਕਿਉਂਕਿ ਅੱਜ ਸਵੇਰ ਸਮੇਂ ਤੋਂ ਹੀ ਹੁਸ਼ਿਆਰਪੁਰ ਜਲੰਧਰ ਮੁੱਖ ਮਾਰਗ ਹੈ ਜਿਹੜਾ ਉਸ ਨੂੰ ਸਵੇਰ ਸਮੇਂ ਤੋਂ ਜਿਹੜਾ police ਪ੍ਰਸ਼ਾਸਨ ਵੱਲੋਂ ਬੰਦ ਕੀਤਾ ਹੋਇਆ। ਹੁਸ਼ਿਆਰਪੁਰ ਦੇ ਸਿੰਗੜੀ ਵਾਲਾ bypass, ਭਾਵ ਜਿੱਥੇ ਕਿ KFC ਮੌਜੂਦ ਹੈ, ਮਾਲ ਮੌਜੂਦ ਹੈ, ਉਸ ਥਾਂ ਤੋਂ ਅੱਗੇ ਜਿਹੜੀ ਆ ਉਹ ਵਾਹਨਾਂ ਨੂੰ ਲੰਘਣ ਜਿਹੜਾ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਉਸ ਦਾ ਬਹੁਤ ਵੱਡਾ ਕਾਰਨ ਹੈ ਕਿ ਬੀਤੀ ਦੇਰ ਰਾਤ ਆ ਜਿਹੜਾ ਇੱਕ ਦੱਸਿਆ ਜਾ ਰਿਹਾ ਕਿ ਗੈਸ ਨਾਲ ਭਰਿਆ tanker ਹੈ ਉਹ ਰਾਹ ਵਿਚਕਾਰ ਆ ਜਿਹੜਾ ਮੰਡਿਆਲਾ ਤੋਂ ਕਠਾਰ ਦੇ ਲਾਗੇ ਸ਼ਾਇਦ ਦੱਸਿਆ ਜਾ ਰਿਹਾ ਕਿ ਉਸ ਥਾਂ ਤੇ ਉਹ ਹਾਦਸਾਗ੍ਰਸਤ ਹੋ ਕੇ ਪਲਟ ਗਿਆ ਹੈ। ਪਰੰਤੂ ਇਸ ਦੌਰਾਨ ਗਨੀਮਤ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੈ ਜਿਹੜਾ ਨਹੀਂ ਹੋਇਆ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਆਏ ਦਿਨ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਕਈ ਵਾਰ ਜਦੋਂ ਇਸ ਤਰ੍ਹਾਂ ਇਹ ਗੈਸ ਵਾਲੇ tanker ਪਲਟਦੇ ਨੇ ਤਾਂ ਕਈ ਵਾਰ ਬਲਾਸਟ ਵਰਗੀਆਂ ਘਟਨਾਵਾਂ, ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਉਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜਾ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ। ਤਾਂ ਅੱਜ ਸਵੇਰ ਸਮੇਂ ਤੋਂ ਹੀ ਹੁਸ਼ਿਆਰਪੁਰ ਜਲੰਧਰ ਮੁੱਖ ਮਾਰਗ ਹੈ ਜਿਹੜਾ ਉਹ ਸਿੰਗੜੀ ਵਾਲਾ bypass, ਭਾਵ ਜਿਹੜਾ jalandhar bypass ਹੈ, ਜਿਸ ਥਾਂ ਤੇ KFC ਮੌਜੂਦ ਹੈ, ਉਸ ਥਾਂ ਤੋਂ ਬੰਦ ਕੀਤਾ ਹੋਇਆ ਹੈ। ਤੇ ਬਹੁਤ ਸਾਰੇ ਸੱਜਣਾ ਦੇ ਫੋਨ ਕਾਲਸ ਵੀ ਆ ਰਹੇ ਸੀ ਕਿ ਕਿਉਂ ਬੰਦ ਕੀਤਾ ਹੋਇਆ ਤੇ ਕਦੋਂ ਤੱਕ ਜਿਹੜੀ ਉਹ traffic ਹੈ, ਆਵਾਜਾਈ ਹੈ ਜਿਹੜੀ ਉਹ ਬਹਾਲ ਕਰ ਦਿੱਤੀ ਜਾਵੇਗੀ। ਤਾਂ ਹੁਣ ਅਦਾਰਾ hoshiarpurnews ਵੱਲੋਂ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਹੁਸ਼ਿਆਰਪੁਰ ਤੋਂ ਜਿਹੜੇ traffic police ਦੇ ਇੰਚਾਰਜ ਨੇ ਸੁਭਾਸ਼ ਭਗਤ ਹੁਣਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਵੱਲੋਂ ਵੀ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿਵੇਂ ਹੀ ਉਹਨਾਂ ਨੂੰ ਕੋਈ ਮੋਹਰੋਂ ਸੰਕੇਤ ਮਿਲੇਗਾ traffic ਨੂੰ, ਆਵਾਜਾਈ ਨੂੰ ਬਹਾਲ ਕਰਨ ਦਾ, ਤਾਂ ਤੁਰੰਤ ਆਵਾਜਾਈ ਨੂੰ ਬਹਾਲ ਕਰ ਦੇਣਗੇ। ਹਾਂ, ਇਸ ਤੋਂ ਪਹਿਲਾਂ ਉਹਨਾਂ ਨੂੰ ਜਿਹੜਾ ਸੰਕੇਤ ਸੀ ਕਿ 9 ਵਜੇ ਤੱਕ ਇਹ ਜਿਹੜੀ ਉਹ ਗੈਸ ਟਰੱਕ ਹੈ ਜਿਹੜਾ ਕੈਂਟਰ ਪਲਟਿਆ ਹੋਇਆ ਤਾਂ ਉਸ ਨੂੰ ਜਿਹੜਾ ਠੀਕ ਕਰ ਲਿਆ ਜਾਵੇਗਾ। ਤਾਂ ਉਸ ਤੋਂ ਬਾਅਦ 12 ਵਜੇ ਦਾ 11 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਸੀ, ਤਾਂ ਹੁਣ 12 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਕਿ 12 ਵਜੇ ਤੱਕ ਜਿਹੜੀ ਉਹ traffic ਆ ਜਿਹੜਾ ਉਹ ਬਹਾਲ ਕਰ ਦਿੱਤਾ ਜਾਵੇਗਾ, ਕਿਉਂਕਿ ਹੁਣ ਉਸ tanker ਦੇ ਵਿੱਚੋਂ, ਦੂਸਰੇ tanker ਦੇ ਵਿੱਚੋਂ ਗੈਸ ਆ ਜਿਹੜੀ ਉਹ ਭਰੀ ਜਾ ਰਹੀ ਹੈ। ਤਾਂ ਮੌਕੇ ਤੇ ਜਿਹੜੀ ਇਹ ਟੈਕਨੀਕਲ ਟੀਮਾਂ ਨੇ, ਇੰਜੀਨੀਅਰ ਨੇ ਜਿਹੜੇ ਉਹ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਹਾਲਾਂਕਿ ਪੂਰਾ ਇਲਾਕਾ ਜਿਹੜਾ ਉਹ ਬੰਦ ਕੀਤਾ ਹੋਇਆ। ਉਧਰੋਂ ਆਪਾਂ ਜਲੰਧਰੋਂ ਗੱਲ ਕਰ ਲਈਏ ਤਾਂ ਜਲੰਧਰ ਤੋਂ ਹੁਸ਼ਿਆਰਪੁਰ ਵੱਲ ਜਿਹੜਾ traffic ਬੰਦ ਕੀਤਾ ਹੋਇਆ, ਤਾਂ ਹੁਸ਼ਿਆਰਪੁਰ ਤੋਂ ਜਲੰਧਰ ਵੱਲ traffic ਆ ਬੰਦ ਕੀਤਾ ਹੋਇਆ। ਤੇ ਜਿਹੜੀਆਂ ਜਲੰਧਰ ਨੂੰ ਜਾਣ ਵਾਲੀਆਂ ਜਿਹੜੀਆਂ ਉਹ ਗੱਡੀਆਂ ਨੇ, ਚਾਹੇ ਬੱਸਾਂ ਨੇ, ਚਾਹੇ ਦੋ ਪਹੀਆ ਵਾਹਨ ਨੇ, ਤਾਂ ਸਾਰੇ ਬੰਦ ਕੀਤੇ ਹੋਏ ਨੇ। ਤਾਂ ਹੁਣ ਉਹ ਇਹ ਵਾਇਆ ਫਗਵਾੜਾ ਜਿਹੜੇ ਉਹ ਜਲੰਧਰ ਦੇ ਵਿੱਚ ਜਾ ਰਹੀਆਂ ਨੇ ਬੱਸਾਂ ਵੀ, ਤੇ ਹੋਰ ਵੀ ਜਿਹੜੇ ਉਹ ਇਹ ਗੱਡੀਆਂ ਚਾਲਕ ਨੇ ਜਿਨ੍ਹਾਂ ਨੇ ਵੀ ਆਪਣੀਆਂ ਮੰਜ਼ਿਲਾਂ ਤੇ ਪਹੁੰਚਣਾ ਤਾਂ ਫਗਵਾੜਾ ਤੋਂ ਹੋ ਕੇ ਜਾ ਰਹੇ ਨੇ। ਤਾਂ ਇੱਕ ਇਹਤਿਆਤ ਦੇ ਵਜੋਂ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ, ਦੋਹਾਂ ਪ੍ਰਸ਼ਾਸਨਾਂ ਵੱਲੋਂ ਆਪਸ ਦੇ ਵਿੱਚ ਤਾਲਮੇਲ ਰਾਬਤਾ ਕਾਇਮ ਕਰਕੇ, ਜਲੰਧਰ ਪ੍ਰਸ਼ਾਸਨ ਤੇ ਹੁਸ਼ਿਆਰਪੁਰ police ਪ੍ਰਸ਼ਾਸਨ ਵੱਲੋਂ ਆਪਸ ਦੇ ਵਿੱਚ ਤਾਲਮੇਲ ਜਾਂ ਰਾਬਤਾ ਕਾਇਮ ਕਰਕੇ ਕਦਮ ਚੁੱਕਿਆ ਗਿਆ ਇਹਤਿਆਤ ਵਜੋਂ, ਕਿਉਂਕਿ ਤਾਂ ਜੋ ਇਹ ਲੋਕਾਂ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਕਿਉਂਕਿ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਵੀ ਦੱਸਿਆ ਕਿ ਕਈ ਵਾਰ ਇਹ ਇਸ ਤਰ੍ਹਾਂ ਦੀਆਂ ਗੱਡੀਆਂ ਜਿਹੜੀਆਂ ਉਹ ਤੇਲ ਵਾਲੀਆਂ ਜਾਂ ਗੈਸ ਵਾਲੀਆਂ ਹਾਦਸਾਗ੍ਰਸਤ ਹੋ ਕੇ ਬਲਾਸਟ ਹੋ ਜਾਂਦੀਆਂ ਨੇ, ਤਾਂ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਨੁਕਸਾਨ ਝੱਲਣਾ ਪੈਂਦਾ ਹੈ। ਤੇ ਹੁਣ 12 ਵਜੇ ਤੱਕ ਦੱਸਿਆ ਜਾ ਰਿਹਾ ਕਿ 12 ਵਜੇ ਤੱਕ ਜਿਹੜਾ ਹੁਸ਼ਿਆਰਪੁਰ ਜਲੰਧਰ ਮਾਰਗ ਆ ਬਹਾਲ ਕਰ ਦਿੱਤਾ ਜਾਵੇਗਾ, ਪਰੰਤੂ ਇਹ ਵੀ ਹੋ ਸਕਦਾ ਕਿ ਇਸ ਸਮੇਂ ਦੇ ਵਿੱਚ ਜਿਹੜਾ ਹੋਰ ਇਜ਼ਾਫਾ ਹੋ ਸਕੇ, ਕਿਉਂਕਿ ਸਵੇਰ ਸਮੇਂ ਤੋਂ ਜਿਹੜੀਆਂ ਟੈਕਨੀਕਲ ਜਾਂ ਜਿਹੜੀਆਂ ਇੰਜੀਨੀਅਰਸ ਦੀਆਂ ਜਿਹੜੀਆਂ ਟੀਮਾਂ ਨੇ ਉਹ ਮੌਕੇ ਤੇ ਮੌਜੂਦ ਨੇ, ਜਿਨ੍ਹਾਂ ਵੱਲੋਂ ਗੈਸ ਨੂੰ ਜਿਹੜਾ ਦੂਜੇ ਕੈਂਟਰ ਦੇ ਵਿੱਚ ਜਿਹੜਾ ਉਹ ਸਟੋਰ ਕੀਤਾ ਜਾ ਰਿਹਾ, ਰੀਫਿਲ ਕੀਤਾ ਜਾ ਰਿਹਾ। ਤਾਂ ਕੁਝ ਸਮੇਂ ਤੱਕ ਜੋ ਸਾਨੂੰ ਹੁਸ਼ਿਆਰਪੁਰ ਤੋਂ traffic ਇੰਚਾਰਜ ਸੁਭਾਸ਼ ਭਗਤ ਨੇ, ਤਾਂ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ traffic ਆ, ਜਿਵੇਂ ਉਹਨਾਂ ਨੂੰ ਸੰਕੇਤ ਮਿਲੇਗਾ ਸਾਹਮਣੇ ਕਿ ਸਭ ਕੁਝ ਹੁਣ ਠੀਕ ਹੋ ਚੁੱਕਿਆ ਹੈ, ਤਾਂ ਤੁਰੰਤ ਉਹਨਾਂ ਵੱਲੋਂ ਜਿਹੜੀ ਆਵਾਜਾਈ ਉਹ ਬਹਾਲ ਕਰਵਾ ਦਿੱਤੀ ਜਾਵੇਗੀ। ਸੋ ਬਹੁਤ ਬਹੁਤ ਧੰਨਵਾਦ ਜੀ।